ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 1509 ਦੀ। 1509 ਦੇ 'ਚ ਬਈ ਕਿਹੜੇ ਕੱਲ੍ਹ ਦੇ ਰੇਟ ਚੱਲ ਰਹੇ ਨੇ, ਉਹ ਹੈਗਾ 2400 ਰੁਪਏ ਤੋਂ ਲੈ ਕੇ 3200 ਤੇ 10 ਰੁਪਈਆਂ ਤੱਕ ਕੱਲ੍ਹ 1509 ਦੀ ਮਾਰਕੀਟ ਦੇ ਵਿੱਚ ਸੇਲ ਹੋਈ ਸੀ, ਜਿਹਦੇ ਵਿੱਚ ਨਰੇਲਾ ਮੰਡੀ ਰਹੀ ਹੈ ਜੀ 3000 ਰੁਪਏ ਤੱਕ। ਉਸ ਤੋਂ ਬਾਅਦ ਜੇ ਗੱਲ ਕਰੀਏ ਚੀਕਾ ਮੰਡੀ ਦੀ, ਚੀਕਾ ਮੰਡੀ ਰਹੀ ਹੈ 2800 ਰੁਪਏ ਤੱਕ, ਸ਼ਾਹਜਹਾਨਪੁਰ ਮੰਡੀ 3125 ਰੁਪਈਆਂ ਤੱਕ, ਲਾਡਵਾ ਮੰਡੀ 3200 ਰੁਪਏ ਤੱਕ। ਉਸ ਤੋਂ ਬਾਅਦ ਜੇ ਗੱਲ ਕਰੀਏ 17 18 ਦੇ ਰੇਟਾਂ ਦੀ, 17 18 ਦੇ ਜਿਹੜੇ ਰੇਟ ਰਹੇ ਜੀ, ਉਹ ਕੱਲ੍ਹ ਰਹੇ ਹੈ 3400 ਤੋਂ ਲੈ ਕੇ 3600 ਰੁਪਏ ਤੱਕ। 1885 ਰਹੀ ਹੈ ਜੀ 3800 ਰੁਪਏ। ਇਹ ਸੀਗੇ ਜੀ ਓਵਰਆਲ ਰੇਟ। ਜੇ ਮੋਟੇ ਝੋਨੇ ਦੀ ਗੱਲ ਕਰੀਏ, ਜਿਹੜੀ PR 26 ਲੱਗ ਰਿਹਾ, ਉਹ 1900 ਤੋਂ ਲੈ ਕੇ 2200 ਰੁਪਏ ਤੱਕ ਵਿਕ ਰਿਹਾ ਹੈ ਜੀ। ਅੱਗੇ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਜੀ ਤਕਰੀਬਨ, ਵੈਸੇ ਕੱਲ੍ਹ ਮਾਰਕੀਟ ਆਫ ਸੀਗੀ ਸੰਡੇ ਕਰਕੇ, ਪਰ ਜੋ ਆਪਣੇ ਕੋਲੇ ਰੇਟ ਪਹੁੰਚੇ ਆ ਉਹਨਾਂ ਅਨੁਸਾਰ 2800 ਤੇ 40 ਰੁਪਏ ਕੱਲ੍ਹ ਕਣਕ ਦਾ ਸਿਰਾ ਰਿਹਾ ਜੀ। ਓਵਰਆਲ ਮਾਰਕੀਟ ਦੇ ਵਿੱਚ ਰੇਟ ਚੱਲਿਆ ਕੱਲ੍ਹ 2400 ਤੋਂ ਲੈ ਕੇ 2700 ਤੇ 10 ਰੁਪਈਆਂ ਤੱਕ। ਪੰਜਾਬ ਮਾਰਕੀਟ ਦੀ ਗੱਲ ਕਰਕੇ, ਪੰਜਾਬ ਮਾਰਕੀਟ ਕੱਲ੍ਹ ਰਹੀ ਹੈ 2650 ਤੱਕ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਆਪਾਂ ਅੱਗੇ ਮੱਕੀ ਦੇ ਰੇਟਾਂ ਦੀ। ਮੱਕੀ ਦੇ ਜਿਹੜੇ ਰੇਟ ਚੱਲ ਰਹੇ ਨੇ ਬਾਈ, 2100 ਰੁਪਏ ਤੋਂ ਲੈ ਕੇ 2400 ਰੁਪਏ ਤੱਕ ਚੱਲ ਰਹੇ ਨੇ, ਜਿਹਦੇ ਵਿੱਚ ਜਿਹੜੀ ਟੌਪ ਕੁਆਲਿਟੀ ਹੈ ਉਹ ਚੱਲ ਰਹੀ ਹੈ 2400 ਰੁਪਏ ਤੱਕ, ਪਰ ਪੰਜਾਬ ਮਾਰਕੀਟ ਦੇ ਵਿੱਚ ਟੌਪ ਕੁਆਲਿਟੀ ਦਾ ਰੇਟ ਚੱਲ ਰਿਹਾ 2300 ਤੇ 20 ਰੁਪਈਆਂ ਤੱਕ, ਜਿਹੜੀ ਟੌਪ ਕੁਆਲਿਟੀ ਉਹ ਵਿਕ ਰਹੀ ਹੈ। ਅੱਗੇ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਕੱਲ੍ਹ ਦਾ ਸਿਰਾ ਰਿਹਾ ਬਈ 7400 ਤੇ 10 ਰੁਪਏ ਜੈਪੁਰ ਮੰਡੀ ਦੇ ਵਿੱਚ। ਓਵਰਆਲ ਮਾਰਕੀਟ ਦੇ ਵਿੱਚ ਕੱਲ੍ਹ ਦਾ ਰੇਟ ਰਿਹਾ 5500 ਤੋਂ ਲੈ ਕੇ 7000 ਰੁਪਏ ਤੱਕ, ਜਿਹਦੇ ਵਿੱਚ ਪੰਜਾਬ ਮਾਰਕੀਟ ਰਹੀ ਹੈ 6800 ਤੇ 80 ਕੁ ਰੁਪਈਆਂ ਤੱਕ ਕੱਲ੍ਹ ਪੰਜਾਬ ਦੀ ਮਾਰਕੀਟ ਗਈ ਹੈ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਹੁਣ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਰੇਟ ਚੱਲ ਰਹੇ ਨੇ ਬਾਈ, ਹਾਲ ਦੀ ਘੜੀ ਐਡੀ ਕੋਈ ਅਰਾਈਵਲ ਹੈ ਨਹੀਂ ਗੀ, ਪਰ ਥੋੜ੍ਹਾ ਬਹੁਤਾ ਮਾਲ ਆ ਰਿਹਾ, ਜਿਹਦੇ ਵਿੱਚ 7 7500 ਤੱਕ ਕੁਆਲਿਟੀ ਵਿਕ ਰਹੀ ਹੈ ਮੈਕਸੀਮਮ, ਕਿਉਂਕਿ ਜਿਹੜਾ ਐਵਰੇਜ ਜਿਹਾ ਮਾਲ ਆ ਰਿਹਾ, ਕੋਈ ਐਡੀ ਬੈਸਟ ਕੁਆਲਿਟੀ ਵਾਲਾ ਮਾਲ ਹੈ ਨਹੀਂ ਗਾ। ਸੋ that rate ਜਿਹੜੇ ਨੇ ਉਹ ਫਲਕਚੁਏਸ਼ਨ ਚੱਲ ਰਹੀ ਹੈ, ਕੋਈ ਐਡਾ ਸਟੇਬਲ ਰੇਟ ਨਹੀਂ ਮਿਲ ਰਿਹਾ, ਨਾ ਹੀ ਮਾਰਕੀਟ ਦੇ ਵਿੱਚੋਂ ਸਾਡੇ ਕੋਲੇ ਹਜੇ ਇੰਨਾ ਸਟੇਬਲ ਰੇਟ ਆ ਰਿਹਾ। ਜਿਹੜਾ ਰੇਟ ਆ ਰਿਹਾ ਉਹ 5500 ਤੋਂ ਲੈ ਕੇ 6500 ਵਾਲਾ ਆ ਰਿਹਾ, ਪਰ ਜਿਹੜਾ ਸਿਰਾ ਕਿਤੇ ਜਾ ਰਿਹਾ ਉਹ 7 7500 ਤੱਕ ਸਿਰਾ ਪਹੁੰਚ ਰਿਹਾ। ਨੋ ਡਾਊਟ ਕਿਤੇ 7600 ਵੀ ਲੱਗ ਸਕਦਾ, ਇਹ 'ਚ ਕੋਈ ਸ਼ੱਕ ਨਹੀਂ ਗਾ। ਹੁਣ ਜੇ ਗੱਲ ਕਰੀਏ ਅੱਗੇ ਨਰਮੇ ਦੇ ਰੇਟਾਂ ਦੀ, ਨਰਮੇ ਦੇ ਜਿਹੜੇ ਰੇਟ ਚੱਲ ਰਹੇ ਨੇ ਬਾਈ, 6500 ਰੁਪਏ ਤੋਂ ਲੈ ਕੇ 7910 ਰੁਪਈਆਂ ਤੱਕ ਰੇਟ ਚੱਲ ਰਹੇ ਨੇ ਨਰਮੇ ਦੇ। ਇਹ ਤਾਂ ਸੀਗੀ ਸੱਜਣੋ ਮਾਰਕੀਟ ਦੀ ਕਹਾਣੀ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਈ, ਚੈਨਲ ਨੂੰ ਸ਼ੇਅਰ ਕਰ ਲਓ, ਸਬਸਕ੍ਰਾਈਬ ਕਰ ਲਓ। ਰੋਜ਼ ਦੇ ਰੇਟ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਤੇ ਇੱਕ ਤੁਹਾਨੂੰ ਜਾਣਕਾਰੀ ਦੇ ਦਈਏ ਵੀ ਬਾਸਮਤੀ ਦੇ ਰੇਟ ਹੁਣ ਹਰ ਰੋਜ਼ ਸ਼ਾਮ ਨੂੰ ਅਪਡੇਟ ਹੋਇਆ ਕਰਨਗੇ। ਨੀਅਰ ਅਬਾਊਟ 6, 6:30 ਵਜੇ ਤੱਕ ਅਸੀਂ ਰੇਟ ਅਪਡੇਟ ਕਰ ਦਿਆ ਕਰਾਂਗੇ, ਵੀਡੀਓ ਰਾਹੀਂ ਕਰਕੇ ਚਾਹੇ ਪੋਸਟ ਪਾ ਕੇ ਕਰਕੇ। ਧੰਨਵਾਦ ਜੀ।